ਪਹਿਲਾਂ ਚਾਅ ਚਾਅ ਚ ਦੋ ਵਿਆਹ ਕਰਾ ਲਏ, ਫਿਰ ਛੋਟੀ ਘਰ ਵਾਲੀ ਨੂੰ ਮੌਤ ਦੇ ਘਾਟ ਉਤਾਰਤਾ। ਅਖੇ ਜੀ ਇਹਦਾ ਖਰਚਾ ਬਾਹਲਾ, ਕਿਉਂਕਿ ਉਹ ਬਿਮਾਰ ਰਹਿੰਦੀ ਆ। ਕਮਾਲ ਆ, ਜਦੋਂ ਵਿਆਹ ਤੂੰ ਕਰਾਇਆ ਤੇ ਫਿਰ ਖਰਚਾ ਗੁਆਂਢੀ ਚੁੱਕਣ, ਖਰਚਾ ਵੀ ਤਾਂ ਤੂੰ ਹੀ ਚੁੱਕਣਾ ਆ। ਇੱਕ ਹੈਰਾਨ ਕਰਨ ਵਾਲਾ ਮਾਮਲਾ ਸਾਹਮਣੇ ਆਇਆ। ਇੱਕ ਵਿਅਕਤੀ ਜਿਹੜਾ ਪਹਿਲਾਂ ਵਿਦਿਆਵਤੀ ਨਾਂ ਦੀ ਔਰਤ ਦੇ ਨਾਲ ਵਿਆਹਿਆ ਹੋਇਆ ਸੀ, ਜਿਹਦੀ ਇੱਕ ਧੀ ਵੀ ਸੀ ਲਕਸ਼ਮੀ, ਜਿਹਦੇ ਬੱਚੇ ਵੀ ਸੀ, ਤਾਂ ਫੇਰ ਉਹਨੇ ਚਾਅ ਚਾਅ ਦੇ ਵਿੱਚ ਹੀ ਦੂਜੀ ਇੱਕ ਹੋਰ ਔਰਤ ਦੇ ਨਾਲ ਵਿਆਹ ਕਰਾ ਲਿਆ। ਅੱਜ ਕੱਲ੍ਹ ਲੋਕਾਂ ਨੂੰ ਹੈਗਾ ਹੀ ਆ ਕਿ ਅਸੀਂ ਕੋਈ ਬਾਹਰ ਰੱਖ ਲੈਂਦਾ, ਕੋਈ ਵਿਆਹ ਕਰਾ ਕੇ ਘਰੇ ਲੈ ਆਉਂਦਾ। ਇਹੋ ਜਿਹਾ ਮਾਹੌਲ ਅੱਜ ਕੱਲ੍ਹ ਬਹੁਤ ਚੱਲਿਆ ਹੋਇਆ। ਤਾਂ ਉਹ ਇੱਕ ਕੁੜੀ ਦੇ ਨਾਲ, ਜਿਹਦਾ ਨਾਂ ਸੁਨੀਤਾ ਦੱਸਿਆ ਜਾ ਰਿਹਾ, ਵਿਆਹ ਕਰਾ ਕੇ ਉਹਨੂੰ ਘਰੇ ਲੈ ਆਇਆ। ਤਾਂ ਫੇਰ ਜਿਹੜੀ ਸੁਨੀਤਾ ਸੀਗੀ, ਥੋੜ੍ਹੇ ਟਾਈਮ ਬਾਅਦ ਉਹ ਕੁਝ ਕੁ ਬਿਮਾਰ ਰਹਿਣ ਲੱਗ ਗਈ। ਬਿਮਾਰ ਰਹਿਣ ਕਰਕੇ ਉਹਦਾ ਖਰਚਾ ਥੋੜ੍ਹਾ ਜਿਹਾ ਵੱਧ ਗਿਆ, ਉਹਨੂੰ ਦਵਾਈ ਦਵਾਉਣੀ ਪੈਂਦੀ ਸੀ। ਤਾਂ ਪਤੀ ਕਾਫੀ ਜ਼ਿਆਦਾ ਪਰੇਸ਼ਾਨ ਹੋ ਗਿਆ। ਉਹਦੀ ਵੱਡੀ ਪਤਨੀ ਸੀਗੀ ਜਿਹੜੀ ਵਿਦਿਆਵਤੀ, ਉਹ ਵੀ ਕਾਫੀ ਪਰੇਸ਼ਾਨ ਰਹਿਣ ਲੱਗ ਗਈ ਕਿ ਇਹ ਤਾਂ ਸਾਡਾ ਖਰਚਾ ਹੀ ਬਹੁਤ ਕਰਵਾਉਂਦੀ ਆ। ਵੈਸੇ ਵੀ ਜਦੋਂ ਘਰੇ ਦੋ ਪਤਨੀਆਂ ਰੱਖੀਆਂ ਹੋਣਗੀਆਂ ਤਾਂ ਇੱਕ ਜੈਲਸੀ ਵਾਲਾ ਮਾਹੌਲ, ਤਕਲੀਫ ਤਾਂ ਜਿਹੜੀ ਦੂਸਰੀ ਔਰਤ ਹੁੰਦੀ ਆ ਉਹਨੂੰ ਹੁੰਦੀ ਆ ਨਾ ਦੂਜੀ ਔਰਤ ਤੋਂ। ਤਾਂ ਐਵੇਂ ਇਹਨਾਂ ਦਾ ਮਾਮਲਾ ਸੀ। ਵੱਡੀ ਨੂੰ ਵੈਸੇ ਵੀ ਤਕਲੀਫ ਰਹਿੰਦੀ ਸੀ, ਤੇ ਜਦੋਂ ਉਹ ਕੁੜੀ ਦਾ ਖਰਚਾ ਵੱਧ ਗਿਆ, ਉਹ ਬਿਮਾਰ ਰਹਿਣ ਲੱਗ ਗਈ, ਮਾੜਾ ਮੋਟਾ ਉਹਨੂੰ ਦਵਾਈ ਦਵਾਉਣੀ ਪੈਂਦੀ ਸੀ, ਤਾਂ ਉਹਨਾਂ ਨੂੰ ਐਂ ਲੱਗਾ ਲੈ ਸਾਡੀ ਕਮਾਈ ਤਾਂ ਇੱਧਰ ਇਹਦੀ ਦਵਾਈ ਦੇ ਵਿੱਚ ਚਲੀ ਜਾਂਦੀ ਆ। ਤਾਂ ਤਿੰਨੋਂ ਜਾਣੇ, ਪਤੀ ਪਤਨੀ ਤੇ ਉਹਨਾਂ ਦੀ ਬੇਟੀ, ਸਕੀਮ ਘੜਦੇ ਆ। ਸਕੀਮ ਘੜ ਕੇ ਉਹ ਜਿਹੜੀ ਦੂਸਰੀ ਪਤਨੀ ਸੀ ਉਹ ਕਿਤੇ ਪਾਸੇ ਨਾਲ ਹੀ ਕਿਸੇ ਹੋਰ ਮਕਾਨ ਵਿੱਚ ਰਹਿੰਦੀ ਸੀ, ਤਾਂ ਜਿਹੜੀ ਵੱਡੀ ਪਤਨੀ ਆ ਉਹਦੇ ਕੋਲੇ ਜਾਂਦੀ ਉਹਨੂੰ ਪੈਸੇ ਦੇਣ ਦੇ ਬਹਾਨੇ, ਤਾਂ ਉੱਥੇ ਜਾ ਕੇ ਉਹ ਉਹਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ। ਤਿੰਨੇ ਜਾਣੇ ਰਲ ਕੇ, ਦੱਸਿਆ ਜਾ ਰਿਹਾ ਪਤੀ ਪਤਨੀ ਤੇ ਉਹਨਾਂ ਦੀ ਬੱਚੀ, ਤਿੰਨੇ ਜਾਣੇ ਰਲ ਕੇ ਉਹਨਾਂ ਨੇ ਉਸ ਔਰਤ ਦਾ ਗਲਾ ਘੁੱਟਤਾ ਜਿਹੜੀ ਸੁਨੀਤਾ ਸੀ, ਛੋਟੀ ਘਰ ਵਾਲੀ ਸੀ, ਤਾਂ ਉਹਦਾ ਗਲਾ ਘੁੱਟ ਕੇ ਉਹਨੂੰ ਮਾਰ ਮੁਕਾਇਆ। ਤੇ ਫੇਰ ਜਦੋਂ ਇਸ ਮਾਮਲੇ ਦਾ ਖੁਲਾਸਾ ਹੋਇਆ, ਪੁਲਿਸ ਨੇ ਇਸ ਮਾਮਲੇ ਦੇ ਵਿੱਚ ਤਫਤੀਸ਼ ਕਰਨੀ ਸ਼ੁਰੂ ਕਰ ਦਿੱਤੀ। ਉਹਨਾਂ ਜਿਹੜੇ ਤਿੰਨੇ ਸੀਗੇ, ਪਿਓ, ਧੀ ਤੇ ਮਾਂ, ਤਿੰਨਾਂ ਨੂੰ ਹੀ ਉਹਨਾਂ ਨੇ ਗ੍ਰਿਫਤਾਰ ਕਰ ਲਿਆ। ਗ੍ਰਿਫਤਾਰ ਕਰਕੇ ਥਾਣੇ ਲੈ ਗਏ, ਉਹਨਾਂ ਤੋਂ ਪੁੱਛਗਿੱਛ ਕਰਨੀ ਸ਼ੁਰੂ ਕਰ ਦਿੱਤੀ। ਤਾਂ ਉਹਨਾਂ ਨੇ ਇਹ ਜਿਹੜਾ ਹੈਗਾ ਕਬੂਲਿਆ ਕਿ ਉਹ ਕੁੜੀ ਦਾ ਖਰਚਾ ਵਾਹਵਾ ਸੀ, ਇਸ ਕਰਕੇ ਉਹ ਬਿਮਾਰ ਰਹਿੰਦੀ ਹੋਣ ਕਰਕੇ ਤੇ ਅਸੀਂ ਉਹਨੂੰ ਮੌਤ ਦੇ ਘਾਟ ਉਤਾਰਤਾ। ਬੇਹੱਦ ਹੈਰਾਨ ਕਰਨ ਵਾਲਾ ਮਾਮਲਾ ਭਰਾਵਾ। ਜੇ ਐਵੇਂ ਲੱਗਦਾ ਹੁੰਦਾ ਕਿ ਅਸੀਂ ਕਿਸੇ ਦਾ ਖਰਚਾ, ਪਹਿਲੀ ਗੱਲ ਤਾਂ ਅੱਜ ਦਾ ਮਾਹੌਲ ਆ ਜਿਹੜਾ, ਅੱਜ ਦਾ ਸਮਾਂ ਏ, ਉੱਥੇ ਤਾਂ ਇੱਕ ਵਿਆਹ ਚੰਗੀ ਤਰ੍ਹਾਂ ਨਹੀਂ ਤੋਰਿਆ ਜਾਂਦਾ, ਇੱਕ ਵਿਆਹ ਵਿੱਚ ਇੰਨੀਆਂ ਲੜਾਈਆਂ, ਇੰਨੇ ਖਰਚੇ ਆ। ਜਦੋਂ ਇੰਨੀ ਡਾਊਨ ਆਰਥਿਕਤਾ ਭਾਰਤ ਦੀ, ਲੋਕਾਂ ਦੇ ਕੋਲ ਪੈਸਾ ਹੀ ਹੈ ਨਹੀਂ ਗਾ ਆਪਦਾ ਰੁਜ਼ਗਾਰ ਤੋਰਨ ਨੂੰ, ਆਪਦੀ ਰੋਜੀ ਰੋਟੀ ਵਾਸਤੇ, ਤਾਂ ਫਿਰ ਇਹੋ ਜਿਹੇ ਪੰਗੇ ਲੈਣੇ ਹੀ ਕਾਹਤੋਂ? ਤੇ ਫਿਰ ਜੇਕਰ ਤੁਸੀਂ ਵਿਆਹ ਕਰਾਇਆ, ਫਿਰ ਕੁਝ ਵੀ ਆ, ਬੇਗਾਨੀ ਧੀ ਤੁਸੀਂ ਘਰੇ ਲੈ ਕੇ ਆਂਦੀ ਆ, ਤਾਂ ਫਿਰ ਉਹਦਾ ਖਰਚਾ ਤੋਰਨ ਦਾ ਤਾਂ ਹੱਕ ਬਣਦਾ ਹੀ ਆ। ਜੇਕਰ ਉਹ ਕੋਈ ਕੰਮ ਕਰਦੀ ਆ, ਕੋਈ ਨੌਕਰੀ ਪੇਸ਼ੇ ਵਾਲੀ ਆ, ਫਿਰ ਵੱਖਰੀ ਗੱਲ ਆ, ਪਰ ਜੇਕਰ ਨਹੀਂ, ਤੁਸੀਂ ਉਹਨੂੰ ਘਰ ਦੇ ਅੰਦਰ ਹੀ ਰੱਖਿਆ ਹੋਇਆ, ਫਿਰ ਖਰਚਾ ਉਹਦਾ ਚੁੱਕਣਾ ਤਾਂ ਤੁਹਾਡਾ ਫਰਜ਼ ਹੀ ਬਣਦਾ। ਤੇ ਜੇਕਰ ਕਿਸੇ ਬੰਦੇ ਤੇ ਮੁਸੀਬਤ ਆਣ ਪਈ ਆ, ਜਿਵੇਂ ਦੱਸਿਆ ਜਾ ਰਿਹਾ ਕਿ ਉਹ ਕੁੜੀ ਬਿਮਾਰ ਹੋ ਗਈ, ਤਾਂ ਬਿਮਾਰ ਰਹਿਣ ਲੱਗ ਗਈ ਸੀ ਉਹ, ਤਾਂ ਜੇਕਰ ਉਹ ਵਿਚਾਰੀ ਬਿਮਾਰ ਹੋ ਗਈ ਆ ਹੁਣ, ਤਾਂ ਫੇਰ ਕੀ ਤੁਸੀਂ ਉਹਦੇ ਨਾਲ ਹਮਦਰਦੀ ਨਹੀਂ ਕਰਨੀ? ਫੇਰ ਕੀ ਤੁਸੀਂ ਉਹਦਾ ਖਰਚਾ ਨਹੀਂ ਉਠਾਉਣਾ? ਫਿਰ ਪਤੀ ਦਾ ਫਰਜ਼ ਬਣਦਾ ਨਾ ਕਿ ਉਹ ਆਪਦੀ ਘਰ ਵਾਲੀ ਦਾ ਖਰਚਾ ਤਾਂ ਉਠਾਵੇ। ਫਿਰ ਵਹਿੰਦੇ ਪਿਆਰ ਜਾਂ ਉੱਡ ਪੁੱਡ ਵੀ ਜਾਂਦਾ। ਪਹਿਲਾਂ ਪਿਆਰ ਹੁੰਦਾ, ਪਹਿਲਾਂ ਇੰਨੀਆਂ ਗੱਲਾਂ ਕਰਦੇ ਇੱਕ ਦੂਜੇ ਨੂੰ, ਤੇ ਫੇਰ ਜਦੋਂ ਹਕੀਕਤ ਵਿੱਚ ਇੱਕ ਦੂਜੇ ਦਾ ਖਰਚਾ ਚੁੱਕਣਾ ਪੈਂਦਾ, ਇੱਕ ਦੂਜੇ ਨੂੰ ਸਮਝਣਾ ਪੈਂਦਾ, ਇੱਕ ਦੂਜੇ ਦੀ ਦੁੱਖ ਤਕਲੀਫ ਦੇ ਵਿੱਚ ਸਾਥ ਦੇਣਾ ਪੈਂਦਾ, ਫਿਰ ਵਹਿੰਦਾ ਹੀ ਇਹਨਾਂ ਦਾ ਪਿਆਰ ਜਿਹੜਾ ਹੈਗਾ ਉਹ ਪਰ ਲਾ ਕੇ ਉੱਡ ਜਾਂਦਾ ਤੇ ਫਿਰ ਇੱਕ ਦੂਜੇ ਨੂੰ ਮੌਤ ਦੇ ਘਾਟ ਉਤਾਰਨ ਤੱਕ ਚਲੇ ਜਾਂਦੇ ਆ। ਅਸਲ ਵਿੱਚ ਪਿਆਰ ਪੂਰ ਇਹ ਕੁਝ ਨਹੀਂ ਹੁੰਦਾ, ਇਹ ਸਿਰਫ ਜਿਸਮਾਨੀ ਖਿੱਚਾਂ ਨੇ। ਜੇਕਰ ਪਿਆਰ ਹੋਵੇ ਤਾਂ ਫਿਰ ਮਾਨਸਿਕ ਤੌਰ ਤੇ ਇੱਕ ਦੂਜੇ ਨਾਲ ਹਮਦਰਦੀ ਹੁੰਦੀ ਆ, ਅਗਲੇ ਦੇ ਦੁੱਖਾਂ ਤਕਲੀਫਾਂ ਦੇ ਵਿੱਚ ਬੰਦਾ ਸਾਥ ਦਿੰਦਾ। ਪਰ ਇਹ ਪਿਆਰ ਪੂਰ ਨਹੀਂ, ਸਿਰਫ ਜਿਸਮਾਨੀ ਭੁੱਖ ਹੁੰਦੀ ਆ, ਜਿਹਦੇ ਕਰਕੇ ਲੋਕ ਇੱਕ ਦੂਜੇ ਨਾਲ ਜੁੜ ਜਾਂਦੇ ਆ, ਫਿਰ ਕਾਹਲੀ ਕਾਹਲੀ ਫੈਸਲੇ ਲੈ ਲੈਂਦੇ ਆ ਕਿ ਅਸੀਂ ਤਾਂ ਇੱਕ ਦੂਜੇ ਬਿਨਾਂ ਰਹਿ ਹੀ ਨਹੀਂ ਸਕਦੇ। ਤੇ ਜਦੋਂ ਉਹ ਜਿਹੜੀਆਂ ਜਿਸਮਾਨੀ ਭੁੱਖਾਂ ਹੁੰਦੀਆਂ ਨੇ ਉਹ ਪੂਰੀਆਂ ਹੋ ਜਾਂਦੀਆਂ, ਤੇ ਫਿਰ ਐਂ ਇੱਕ ਦੂਜੇ ਨੂੰ ਮੌਤ ਦੇ ਘਾਟ ਉਤਾਰ ਦਿੰਦੇ ਆ। ਫਿਰ ਵਹਿੰਦੇ ਉਹ ਤੋਂ ਨਫ਼ਰਤ ਵੀ ਹੋਣ ਲੱਗ ਜਾਂਦੀ ਆ। ਜੇਕਰ ਕਿਸੇ ਵਿਅਕਤੀ ਨੂੰ ਕਿਸੇ ਨਾਲ ਪਿਆਰ ਹੋਵੇ ਤਾਂ ਫਿਰ ਉਹ ਕਿਸੇ ਦੂਸਰੇ ਵਿਅਕਤੀ ਦਾ ਕਤਲ ਕਰ ਹੀ ਨਹੀਂ ਸਕਦਾ। ਤਾਂ ਐਵੇਂ ਹੀ ਜਿਹੜਾ ਇਹ ਵਿਅਕਤੀ ਸੀ, ਇਹਦੀ ਪਤਨੀ ਤੇ ਜਿਹੜੀ ਬੇਟੀ ਆ, ਉਹਨਾਂ ਨੇ ਕੀਤਾ। ਚਲੋ ਪਤਨੀ ਤੇ ਬੇਟੀ ਨੂੰ ਤਾਂ ਇੱਕ ਸਾਈਡ ਤੇ ਰੱਖ ਦੋ ਨਾ, ਪਤੀ ਜਿਹਨੇ ਉਹਨੂੰ ਕਹਿ ਕੇ ਆਪਦੇ ਘਰ ਲੈ ਕੇ ਆਂਦਾ ਸੀ ਕਿ ਮੈਂ ਤੈਨੂੰ ਪਿਆਰ ਕਰਦਾ। ਤਾਂ ਔਰਤਾਂ ਨੂੰ ਵੀ ਚਾਹੀਦਾ ਸੋਚ ਸਮਝ ਕੇ ਇਹੋ ਜਿਹੇ ਕਦਮ ਉਠਾਉਣ। ਜੇਕਰ ਕੋਈ ਵਿਅਕਤੀ ਪਹਿਲਾਂ ਹੀ ਵਿਆਹਿਆ ਹੋਇਆ ਤਾਂ ਤੁਹਾਨੂੰ ਕੀ ਜ਼ਰੂਰਤ ਹੈਗੀ ਆ, ਕਿਹੜਾ ਇਸ ਦੁਨੀਆ ਵਿੱਚੋਂ ਮੁੰਡੇ ਮੁੱਕ ਗਏ ਕਿ ਤੁਸੀਂ ਉਸ ਵਿਆਹੇ ਹੋਏ ਆਦਮੀ ਦੇ ਨਾਲ ਉਹਦੇ ਘਰ ਜਾਓ ਧੱਕੇ ਦੇ ਨਾਲ, ਤੇ ਜਿੱਥੇ ਫਿਰ ਪਤਾ ਹੁੰਦਾ ਕਿ ਜਿਹੜਾ ਇਹ ਮਾਹੌਲ ਆ ਇਹੋ ਜਿਹਾ ਹੀ ਬਣਨਾ, ਫਿਰ ਕੁਛ ਵੀ ਹੋ ਸਕਦਾ, ਕਿਉਂਕਿ ਲਾਜ਼ਮੀ ਆ ਜਿਹੜਾ ਉਹਦਾ ਦੂਸਰਾ ਪਰਿਵਾਰ ਆ ਤੁਹਾਨੂੰ ਨਫ਼ਰਤ ਕਰੂਗਾ, ਨਫ਼ਰਤ ਕਰੂਗਾ ਤੇ ਫਿਰ ਕੁਝ ਵੀ ਹੋ ਸਕਦਾ। ਇਸ ਕਰਕੇ ਜਿਹੜੇ ਇਹੋ ਜਿਹੇ ਰਿਸ਼ਤੇ ਆ ਉਹਨਾਂ ਤੋਂ ਬਚ ਕੇ ਹੀ ਰਹਿਣਾ ਚਾਹੀਦਾ। ਕੁੜੀਆਂ ਨੂੰ ਵੀ ਸੋਚ ਸਮਝ ਕੇ ਫੈਸਲੇ ਲੈਣੇ ਚਾਹੀਦੇ ਆ ਤੇ ਮੁੰਡਿਆਂ ਨੂੰ ਵੀ ਸੋਚਣਾ ਚਾਹੀਦਾ ਕਿ ਐਵੇਂ ਜੇ ਤੁਸੀਂ ਕਿਸੇ ਦਾ ਖਰਚਾ ਉਠਾ ਨਹੀਂ ਸਕਦੇ, ਕਿਸੇ ਨੂੰ ਝੱਲ ਨਹੀਂ ਸਕਦੇ, ਤਾਂ ਐਵੇਂ ਆਪਦੀਆਂ ਜਿਸਮਾਨੀ ਖਿੱਚਾਂ ਨੂੰ ਪਿਆਰ ਦਾ ਨਾਂ ਨਾ ਦਿਆ ਕਰੋ। ਨਾ ਐਵੇਂ ਮੁੰਡਿਆਂ ਨੂੰ ਕਰਨਾ ਚਾਹੀਦਾ ਤੇ ਨਾ ਹੀ ਐਵੇਂ ਕੁੜੀਆਂ ਨੂੰ ਕਰਨਾ ਚਾਹੀਦਾ। ਇਹੋ ਜਿਹੇ ਰਿਸ਼ਤਿਆਂ ਤੋਂ ਬਚ ਕੇ ਹੀ ਰਹਿਣਾ ਚਾਹੀਦਾ। ਹੁਣ ਕਿੰਨੀ ਮੰਦਭਾਗੀ ਘਟਨਾ ਵਾਪਰੀ ਆ ਕਿ ਉਹ ਜਿਹੜੀ ਕੁੜੀ ਆ ਵਿਚਾਰੀ ਕਿੰਨੇ ਚਾਵਾਂ ਦੇ ਨਾਲ ਆਪਦੇ ਜਾਣੇ ਆਈ ਹੋਣੀ ਆ ਕਿ ਮੈਂ ਤਾਂ ਉਹਦੇ ਨਾਲ ਲਵ ਮੈਰਿਜ ਕਰਵਾ ਕੇ ਚੱਲੀ ਆ, ਤੇ ਜਦੋਂ ਉਹਦੇ ਘਰੇ ਆਈ ਤਾਂ ਉਹਨੇ ਚੁੱਕ ਕੇ ਮੌਤ ਦੇ ਘਾਟ ਉਤਾਰ ਦਿੱਤਾ। ਉਹਨੂੰ ਕੀ ਪਤਾ ਸੀਗਾ ਕਿ ਜਦੋਂ ਮੇਰੇ ਤੇ ਦੁੱਖ ਮੁਸੀਬਤ ਆਈ ਤਾਂ ਇਸ ਇਨਸਾਨ ਨੇ ਮੈਨੂੰ ਸਾਥ ਨਹੀਂ ਦੇਣਾ, ਸਗੋਂ ਮੌਤ ਦੇ ਘਾਟ ਉਤਾਰ ਦੇਣਾ। ਇਹ ਘਟਨਾ ਯੂਪੀ ਦੇ ਵਿੱਚ ਵਾਪਰੀ ਆ। ਪੁਲਿਸ ਨੇ ਉਹਨਾਂ ਤਿੰਨਾਂ ਜਾਣਿਆਂ ਨੂੰ, ਪਤੀ ਪਤਨੀ ਤੇ ਉਹਨਾਂ ਦੀ ਧੀ ਨੂੰ ਗ੍ਰਿਫਤਾਰ ਕਰ ਲਿਆ। ਧੀ ਵਿਚਾਰੀ ਛੋਟੀ ਜਿਹੀ ਉਮਰ ਦੀ ਆ।
ਪਰ ਉਹ ਜਿਹੜਾ ਕੁਛ ਉਹਦੇ ਪਿਤਾ ਨੇ ਕੀਤਾ, ਉਹਦਾ ਅੰਜਾਮ ਅੱਜ ਧੀ ਨੂੰ ਵੀ ਭੁਗਤਣਾ ਪੈਣਾ, ਕਿਉਂਕਿ ਉਹਦੇ ਮਨ 'ਚ ਵੀ ਇੱਕ ਨਫ਼ਰਤ ਹੋਊਗੀ ਦੂਸਰੀ ਮਾਂ ਪ੍ਰਤੀ ਸ਼ਾਇਦ, ਜਿਹਦੇ ਕਰਕੇ ਉਹ ਉਹਨੇ ਵੀ ਆਪਣੇ ਮਾਂ-ਬਾਪ ਦਾ ਸਾਥ ਦਿੱਤਾ। ਤਾਂ ਹੁਣ ਪੁਲਿਸ ਇਸ ਪੂਰੇ ਮਾਮਲੇ ਦੀ ਅੱਗੇ ਇਨਵੈਸਟੀਗੇਸ਼ਨ ਕਰ ਰਹੀ ਆ। ਪੁਲਿਸ ਦੀ ਇਨਵੈਸਟੀਗੇਸ਼ਨ ਵਿੱਚ ਹੋਰ ਕੀ ਕੀ ਨਿਕਲ ਕੇ ਸਾਹਮਣੇ ਆਉਂਦਾ, ਉਹ ਤਾਂ ਫਿਲਹਾਲ ਆਉਣ ਵਾਲਾ ਵਕਤ ਦੱਸੇਗਾ, ਪਰ ਜਿਹੜੀ ਪਹਿਲੀ ਮੁੱਢਲੀ ਜਾਣਕਾਰੀ ਆ ਪੁਲਿਸ ਨੇ ਮੀਡੀਆ ਦੇ ਵਿੱਚ ਦਿੱਤੀ ਆ, ਉਹ ਇਹੀ ਆ ਕਿ ਉਸ ਔਰਤ ਸੁਨੀਤਾ ਦਾ ਖਰਚਾ ਕਹਿੰਦੇ ਬਿਮਾਰੀ ਤੇ ਕਾਫੀ ਜ਼ਿਆਦਾ ਹੁੰਦਾ ਸੀ, ਜਿਹਦੇ ਕਰਕੇ ਗੁੱਸੇ ਦੇ ਵਿੱਚ ਸੀਗੇ ਪਰਿਵਾਰ ਵਾਲੇ, ਉਹਨਾਂ ਨੇ ਰਲ ਮਿਲ ਕੇ ਉਸ ਔਰਤ ਨੂੰ ਮੌਤ ਦੇ ਘਾਟ ਉਤਾਰ ਦਿੱਤਾ।